उसको कपड़े चाहिए ना, जब ਸਹੁੰ उधर कसम खाने जाएगा, हाँ। तो फिर उसको कपड़े भी लेके आए।
हाँ जी।
कपड़े भी लेके आए ना उसके।
किस काम के लिए?
दिल्ली ਸਹੁੰ चुकाने के लिए लेके जाएंगे ना उसको।
हाँ, हाँ।
कसम खाने के लिए।
अच्छा।
ਆਹੋ।
Bhai Amritpal Singh ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਦੋਂ ਭਾਈ Amritpal Singh ਐਮਪੀ ਦੀਆਂ ਇਲੈਕਸ਼ਨਾਂ ਜਿੱਤ ਚੁੱਕੇ ਨੇ, ਜਿੱਤਣ ਤੋਂ ਬਾਅਦ ਹੁਣ ਲੋਕਾਂ ਦੇ ਦਿਲਾਂ ਵਿੱਚ ਇਹ ਸਵਾਲ ਜ਼ਰੂਰ ਆ ਕਿ ਭਾਈ Amritpal Singh ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਜਾਂ ਨਹੀਂ ਆਉਣਗੇ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਭਾਈ Amritpal Singh ਦੀ ਮਾਤਾ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਲਈ ਗਈ, ਉਹਨਾਂ ਦਾ ਮੂੰਹ ਮਿੱਠਾ ਕਰਾਉਣ ਗਈ ਤੇ ਨਾਲ ਦੀ ਨਾਲ ਉਹਨਾਂ ਨੂੰ ਸਰਟੀਫਿਕੇਟ ਦੇਣ ਗਈ ਕਿ ਐਮਪੀ ਬਣਨ ਦਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਇੱਕ ਨਿੱਜੀ ਪੱਤਰਕਾਰ ਦੁਆਰਾ ਪੁੱਛਿਆ ਗਿਆ ਮਾਤਾ ਜੀ ਨੂੰ ਕਿ ਤੁਸੀਂ ਇਹ ਮਠਿਆਈ ਕਿਉਂ ਵੰਡ ਰਹੇ ਹੋਗੇ ਤੇ ਤੁਸੀਂ ਇੱਥੇ ਕੀ ਕਰਨੇ ਹੋ? ਤਾਂ ਭਾਈ Amritpal Singh ਜੀ ਮਾਤਾ ਨੇ ਦੱਸਿਆ ਕਿ ਮੈਂ ਆਪਣੇ ਪੁੱਤ ਦਾ ਮੂੰਹ ਮਿੱਠਾ ਕਰਾਉਣ ਆਈ ਹਾਂ ਉਹਦੇ ਐਮਪੀ ਬਣਨ ਤੇ ਨਾਲ ਦੀ ਨਾਲ ਮੈਂ ਉਹਨਾਂ ਨੂੰ ਕੁਝ ਨਵੇਂ ਕੱਪੜੇ ਲੈ ਕੇ ਆਈ ਹਾਂ ਕਿ ਉਹ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਵਾਲਾ ਗਾ ਕੁਝ ਟਾਈਮ ਦੇ ਵਿੱਚ ਹੀ, ਕਿਉਂਕਿ ਉਹਨਾਂ ਨੂੰ ਦਿੱਲੀ ਵਿਖੇ ਸਹੁੰ ਚੁਕਾਉਣ ਲਈ ਲੈ ਕੇ ਜਾਣਗੇ, ਕਿਉਂਕਿ ਭਾਈ Amritpal Singh ਹੁਣ ਐਮਪੀ ਬਣ ਗਏ ਨੇ ਤੇ ਐਮਪੀ ਬਣਨ ਤੋਂ ਬਾਅਦ ਸਾਰੇ ਐਮਪੀਆਂ ਨੂੰ ਸਹੁੰ ਚੁਕਾਈ ਜਾਂਦੀ ਹੈ। ਸੋ ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।